ਜਿਹੜੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਐਮਐਸਪੀ ਦਾ ਖਰੀਦ ਦੀ ਗਰੰਟੀ ਕਾਨੂੰਨ ਦਸ ਦਿਨ ਹੋਰ ਬੈਠ ਕੇ ਬਹਿ ਜਾਣਾ ਹੈਗਾ, ਉਹ ਤਾਂ ਦਸ ਮਹੀਨੇ ਹੋ ਗਏ ਹੁਣ ਬੈਠਿਆਂ ਨੂੰ। ਪਟਿਆਲੇ ਜ਼ਿਲ੍ਹੇ 'ਚ ਅਸੀਂ ਧਰਨਾ ਲਾ ਕੇ ਜਿਹੜੇ ਲੋਕਾਂ ਨੂੰ ਲੱਗਦਾ ਕਿ ਐਮਐਸਪੀ ਦਾ ਗਰੰਟੀ ਕਾਨੂੰਨ ਬਣ ਜਾਊਗਾ, ਬਿਹਾਰ ਪੰਜਾਬ ਤੋਂ ਤਿੰਨ ਗੁਣਾ ਵੱਡਾ, ਬਿਹਾਰ 'ਚੋਂ ਕੋਈ ਬੋਲ ਨਹੀਂ ਰਿਹਾਗਾ। ਤਾਂ ਤੁਸੀਂ ਅੱਜ ਵੀ ਦੇਖ ਲਓਗੇ ਪੰਜਾਬ ਤੋਂ ਬਾਹਰ ਦੂਜੇ ਸੂਬਿਆਂ 'ਚ ਐਮ ਐਮਐਸਪੀ ਦੀ ਮੰਗ ਲਈ ਕਿੱਡੇ ਕੁ ਅੰਦੋਲਨ ਹੋ ਰਹੇ ਆ। ਜਿਹੜੇ ਬੰਦੇ ਇਹ ਕਹਿੰਦੇ ਕਿ ਦਸ ਦਿਨ ਹੋਰ ਬੈਠਣ ਨਾਲ ਹੋ ਜਾਣਾ ਚਾਹੀਦਾ ਸੀ, ਅਸੀਂ ਉਹਨਾਂ ਨੂੰ ਖੁੱਲੀ ਬਹਿਸ ਦੀ ਚੁਣੌਤੀ ਦਿੰਦੇ ਹਾਂ। ਦਸ ਦਿਨ ਉੱਥੇ ਬਹਿ ਹੋਰ ਬੈਠਿਆ ਕੀ ਹੋਣਾ ਸੀਗਾ? ਅਸੀਂ ਤਿੰਨ ਖੇਤੀ ਕਾਨੂੰਨ ਰੱਦ ਕਰਾਉਣ ਗਏ, ਤਿੰਨ ਖੇਤੀ ਕਾਨੂੰਨ ਜਿਹੜੇ ਸੀ ਉਹ ਰੱਦ ਹੋ ਗਏ। ਜਿਹੜੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਐਮਐਸਪੀ ਦਾ ਖਰੀਦ ਦੀ ਗਰੰਟੀ ਕਾਨੂੰਨ ਦਸ ਦਿਨ ਹੋਰ ਬੈਠ ਕੇ ਬਹਿ ਜਾਣਾ ਹੈਗਾ, ਉਹ ਤਾਂ ਦਸ ਮਹੀਨੇ ਹੋ ਗਏ ਹੁਣ ਬੈਠਿਆਂ ਨੂੰ। ਐਮਐਸਪੀ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਨਾ, ਇਹਦਾ ਮਤਲਬ ਇਹ ਹੈਗਾ ਕਿ ਅੰਬਾਨੀਆਂ ਅਡਾਨੀਆਂ ਨੂੰ ਮੋਦੀ ਸਰਕਾਰ ਕਟੋਰਾ ਫੜਾ ਦੇ ਤੇ ਕਿਸਾਨੀ ਨੂੰ ਖੁਸ਼ਹਾਲ ਕਰ ਦੇਣਾ। ਤੇ ਕੀ ਮੋਦੀ ਸਰਕਾਰ ਕਿਸੇ ਇੱਕ ਧਰਨੇ ਦੇ ਨਾਲ, ਕਿਸੇ ਇੱਕ ਸੂਬੇ ਦੀ ਮੂਵਮੈਂਟ ਦੇ ਨਾਲ ਕਾਰਪੋਰੇਟ ਨੂੰ ਕਟੋਰਾ ਫੜਾ ਦੂਗੀ? ਨਹੀਂ ਫੜਾਊਗੀ। ਜੇ ਕਿਸੇ ਨੂੰ ਭੁਲੇਖਾ, ਠੀਕ ਆ, ਉਹਨੂੰ ਆਪਣਾ ਭੁਲੇਖਾ ਕੱਢ ਲੈਣਾ ਚਾਹੀਦਾ। ਜਿਹੜਾ ਇਹ ਵਰਤਾਂਤ ਬਣਾਇਆ ਗਿਆ, ਤਿੰਨ ਕਰੋੜ ਲੈ ਲਿਆ ਜੀ, ਆਹ ਲੈ ਲਿਆ ਜੀ, ਆਹ ਲੈ ਲਿਆ ਜੀ, ਆਹ ਲੈ ਲਿਆ, ਰਲ ਗਏ ਜੀ, ਵਿਕ ਗਏ ਜੀ, ਪੈਸੇ ਖਾ ਗਏ ਜੀ, ਪਹਿਲਾਂ ਭੱਜ ਆਏ ਜੀ, ਇਹ ਕਿਸਾਨਾਂ ਨੂੰ ਚੇਤਨ ਕਰਨ ਵਾਲਾ ਕੰਮ ਨਹੀਂ ਹੈਗਾ। ਜਿਹੜੇ ਲੋਕ ਜਿੱਤੇ, ਜਿਨ੍ਹਾਂ ਨੇ ਲੋਕਾਂ ਨੂੰ ਹਨੇਰੇ 'ਚ ਇੱਕ ਰੌਸ਼ਨੀ ਦਿਖਾਈ, ਉਹਨਾਂ ਦੇ ਸਿਰ ਖੇਹ ਪਾਉਣਾ ਔਰ ਸਰਕਾਰ ਦੇ ਹੱਥ ਠੋਕੇ ਬਣਨ ਵਾਲੀ ਗੱਲ ਆ। ਸਰਕਾਰ ਦੇ ਹੱਥ ਠੋਕੇ ਨਾ ਬਣੋ। ਡਬਲਯੂ ਟੀ ਓ ਦਸ ਦਿਨਾਂ ਦੇ ਹੋਰ ਧਰਨੇ ਨਾਲ ਨਹੀਂ ਖਤਮ ਹੋਣੀ ਸੀ। ਅੰਬਾਨੀ ਅਡਾਨੀ ਨੇ ਦਸ ਦਿਨ ਦਿੱਲੀ ਹੋਰ ਬਹਿ ਕੇ ਨਹੀਂ ਖਤਮ ਹੋ ਜਾਣਾ ਸੀ। ਐਮਐਸਪੀ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦਾ ਮਤਲਬ ਆ ਇੱਕ ਤਰ੍ਹਾਂ ਦਾ ਇੱਥੋਂ ਕਾਰਪੋਰੇਟ ਦਾ ਤਖਤਾ ਪਲਟਾ ਦੇਣਾ। ਇਹ ਕੋਈ ਏਡਾ ਛੋਟੀ ਮੋਟੀ ਗੱਲ ਆ? ਇਹ ਮਜ਼ਾਕ ਬਣਾ ਰੱਖਿਆ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਮੁਤਾਬਕ ਤੁਹਾਨੂੰ ਮਿਲਣਾ ਹੈਗਾ। ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਮੁਤਾਬਕ ਅੱਠ ਹਜ਼ਾਰ ਰੁਪਏ ਕੁਆਂਟਲ ਤੋਂ ਉੱਪਰ ਕਣਕ ਦਾ ਰੇਟ ਸਾਨੂੰ ਮਿਲੂਗਾ। ਜੇ ਕਿਸਾਨ ਨੂੰ ਅੱਠ ਹਜ਼ਾਰ ਰੁਪਏ ਕੁਆਂਟਲ ਕਣਕ ਦਾ ਰੇਟ ਮਿਲੂਗਾ ਤੇ ਫਿਰ ਕਿਸਾਨਾਂ ਦੀਆਂ ਜ਼ਮੀਨਾਂ ਵੀ ਬਚਣਗੀਆਂ, ਕਿਸਾਨ ਕਰਜ਼ਾਈ ਵੀ ਨਹੀਂ ਹੋਣਗੇ, ਕਿਸਾਨ ਖੁਸ਼ਹਾਲ ਹੋਣਗੇ ਤੇ ਫਿਰ ਖੇਤੀ ਖੇਤਰ ਚੋਂ ਕਾਰਪੋਰੇਟ ਦੀ ਲੁੱਟ ਖਤਮ ਹੋ ਜੂਗੀ। ਤੇ ਕੀ ਅਸੀਂ ਕਾਰਪੋਰੇਟ ਨੂੰ ਖੇਤੀ ਖੇਤਰ ਚੋਂ ਕੱਢਣ ਵਾਸਤੇ ਪੂਰੇ ਮੁਲਕ ਚੋਂ ਸਾਡੀ ਕਿਸਾਨ ਲਹਿਰ ਇੰਨੇ ਜੋਗੀ ਹੈਗੀ, ਐਡੀ ਬਣ ਗਈ ਹੈ?
ਕਿਸਾਨ ਅੰਦੋਲਨ ਲੜਿਆ ਜਾ ਰਿਹਾ ਜਾਂ ਇੱਕ ਮਰਨ ਵਰਤ ਦੇ ਤੌਰ ਤੇ ਕਿਹਾ ਜਾ ਰਿਹਾ ਕਿ ਭਈ ਕਿਸਾਨੀ ਮੰਗਾਂ ਮੰਨੀਆਂ ਜਾਣ, ਇੰਨੀ ਸਮਰੱਥਾ ਜਾਂ ਇੱਕ ਮਰਨ ਵਰਤ ਐਮਐਸਪੀ ਦਾ ਕਾਨੂੰਨ, ਗਰੰਟੀ ਕਾਨੂੰਨ ਬਣਾ ਸਕਦਾ ਹੈ?
ਜੇ ਕੋਈ ਐਮਐਸਪੀ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਆਉਣ ਵਾਲੇ ਕੁਝ ਦਿਨਾਂ 'ਚ ਬਣਾ ਦਿੰਦਾ, ਅਸੀਂ ਮੰਨ ਲਾਂਗੇ ਸਾਡੀ ਅਸੈਸਮੈਂਟ ਬਿਲਕੁਲ ਗਲਤ ਸੀ ਤੇ ਉਹਨਾਂ ਦੀ ਬਿਲਕੁਲ ਸਹੀ ਸੀ। ਜੇ ਨਹੀਂ ਮੰਨਦਾਗਾ, ਕੀ ਉਹ ਮੰਨਣਗੇ ਕਿ ਯਾਰ ਅਸੀਂ ਬਿਲਕੁਲ ਗਲਤ ਅਸੈਸਮੈਂਟ ਸੀ ਸਾਡੀ? ਜੇ ਖੇਤੀ ਕਾਨੂੰਨ ਰੱਦ ਕਰਾਉਣ ਵਾਲੀ ਤਾਕਤ ਸੀ, ਉਹਨੂੰ ਵੀ ਤੁਸੀਂ ਤਿੰਨ ਥਾਵਾਂ ਤੇ ਖੰਡਾ ਕੇ ਤੇ ਉਸ ਤੋਂ ਵੱਡਾ ਕਿਲ੍ਹਾ ਜਿੱਤਣਾ ਚਾਹੁੰਦੇ ਹੋ। ਜਿਹੜਾ ਖੇਤੀ ਕਾਨੂੰਨਾਂ ਦਾ ਕਿਲ੍ਹਾ ਆਪਾਂ ਡੇਢ ਸਾਲ ਲੜ ਕੇ ਜਿੱਤਿਆ, ਐਮਐਸਪੀ ਦਾ ਕਿਲ੍ਹਾ ਇਸ ਤੋਂ ਕਿਤੇ ਵੱਡਾ ਤੇ ਉਹਦੇ ਵਾਸਤੇ ਕਿਤੇ ਵੱਡੀ ਫੌਜ ਚਾਹੀਦੀ ਆ। ਹੋਰ ਫੌਜ ਭਰਤੀ ਕਰੀਏ ਕਿ ਜਿੱਦਾਂ ਦੀ ਪੰਜਾਬ 'ਚ ਲਹਿਰ ਹੈ, ਇਦਾਂ ਦੀ ਬੰਗਾਲ 'ਚ ਖੜੀ ਕਰੀਏ, ਬਿਹਾਰ 'ਚ ਖੜੀ ਕਰੀਏ, ਆਂਧਰਾ 'ਚ, ਤੇਲੰਗਾਨਾ, ਯੂਪੀ 'ਚ, ਹਿਮਾਚਲ 'ਚ, ਸਾਰੀਆਂ ਥਾਵਾਂ ਤੇ ਖੜੀ ਕਰੀਏ। ਕਿਉਂਕਿ ਉਹਨਾਂ ਦਿਨਾਂ 'ਚ ਹੀ ਐਨਐਸਐਸਓ ਦਾ ਅੰਕੜਾ ਆਇਆ ਸੀ ਕਿ ਸਤੱਤਰ ਪਰਸੈਂਟ ਇਸ ਮੁਲਕ ਦੀ ਕਿਸਾਨੀ ਨੂੰ ਇਹ ਨਹੀਂ ਪਤਾ ਕਿ ਐਮਐਸਪੀ ਹੁੰਦਾ ਕੀ ਹੈ। ਇਸ ਕਰਕੇ ਉਹਨਾਂ ਨੂੰ ਪਹਿਲਾਂ ਦੱਸੀਏ ਕਿ ਐਮਐਸਪੀ ਹੁੰਦਾ ਕੀ ਹੈ।
ਕਹਿੰਦੇ ਨੇ ਕਿ ਜੇਕਰ ਹੋਰ ਬੈਠੇ ਹੁੰਦੇ ਤਾਂ ਲੋੜ ਹੀ ਨਹੀਂ ਪੈਣੀ ਸੀ ਨਵਾਂ ਅੰਦੋਲਨ ਖੜਾ ਕਰਨ ਦੀ, ਪਹਿਲੀ ਮੰਗਾਂ ਮਨਾ ਕੇ ਮੁੜਦੇ।
ਮੈਂ ਕਹਿੰਦਾ ਇਹਦੇ ਤੇ ਪੰਜਾਬ 'ਚ ਨਿੱਠ ਕੇ ਚਰਚਾ ਹੋਣੀ ਚਾਹੀਦੀ ਆ।
ਹੂੰ
ਜਿਹੜੇ ਬੰਦੇ ਇਹ ਕਹਿੰਦੇ ਕਿ ਦਸ ਦਿਨ ਹੋਰ ਬੈਠਣ ਨਾਲ ਹੋ ਜਾਣਾ ਚਾਹੀਦਾ ਸੀਗਾ, ਅਸੀਂ ਉਹਨਾਂ ਨੂੰ ਖੁੱਲੀ ਬਹਿਸ ਦੀ ਚੁਣੌਤੀ ਦਿੰਦੇ ਆ।
ਜੀ ਹੂੰ
ਨਿੱਠ ਕੇ ਤੇ ਚਰਚਾ ਹੋਣੀ ਚਾਹੀਦੀ ਆ। ਬਹੁਤ ਸਾਰੇ ਲੋਕਾਂ 'ਚ ਏਡਾ ਵੱਡਾ ਭੰਬਲ ਭੂਸਾ ਇਸ ਤਰ੍ਹਾਂ ਦੇ ਲੋਕ ਪੈਦਾ ਕਰ ਰਹੇ ਹੈਗੇ ਆ। ਦਸ ਦਿਨ ਉੱਥੇ ਬਹਿ ਹੋਰ ਬੈਠਿਆਂ ਕੀ ਹੋਣਾ ਸੀਗਾ? ਅਸੀਂ ਤਿੰਨ ਖੇਤੀ ਕਾਨੂੰਨ ਰੱਦ ਕਰਾਉਣ ਗਏ, ਤਿੰਨ ਖੇਤੀ ਕਾਨੂੰਨ ਜਿਹੜੇ ਸੀ ਉਹ ਰੱਦ ਹੋ ਗਏ।
ਹੂੰ
ਜਿਹੜੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਐਮਐਸਪੀ ਦਾ ਖਰੀਦ ਦੀ ਗਰੰਟੀ ਕਾਨੂੰਨ ਦਸ ਦਿਨ ਹੋਰ ਬੈਠ ਕੇ ਬਹਿ ਜਾਣਾ ਹੈਗਾ, ਉਹ ਤਾਂ ਦਸ ਮਹੀਨੇ ਹੋ ਗਏ ਹੁਣ ਬੈਠਿਆਂ ਨੂੰ। ਇੱਕ ਗੱਲ ਸਮਝ ਗਏ ਆਪਾਂ ਕਿ ਐਮਐਸਪੀ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਨਾ, ਇਹਦਾ ਮਤਲਬ ਇਹ ਹੈਗਾ ਕਿ ਅੰਬਾਨੀਆਂ ਅਡਾਨੀਆਂ ਨੂੰ ਮੋਦੀ ਸਰਕਾਰ ਕਟੋਰਾ ਫੜਾ ਦੇ। ਕਾਰਪੋਰੇਟ ਇਸ ਮੁਲਕ ਦਾ ਸਭ ਤੋਂ ਵੱਡਾ ਖੇਤਰ ਜਿਹੜਾ ਖੇਤੀ ਖੇਤਰ ਆ, ਜਿੰਦੇ ਵਿੱਚ ਪਝੱਤਰ ਕਰੋੜ ਤੋਂ ਉੱਪਰ ਆਬਾਦੀ ਲੱਗੀ ਹੋਈ ਆ।
ਹੂੰ
ਇੱਥੇ ਐਮਐਸਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਕਿ ਅੱਜ ਜੇ ਸਾਨੂੰ ਅੱਠ ਹਜ਼ਾਰ ਰੁਪਏ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਮੁਤਾਬਕ ਅੱਠ ਹਜ਼ਾਰ ਰੁਪਏ ਕੁਆਂਟਲ ਤੋਂ ਉੱਪਰ ਕਣਕ ਦਾ ਰੇਟ ਸਾਨੂੰ ਮਿਲੂਗਾ।
ਹੂੰ ਜੀ।
ਜੇ ਕਿਸਾਨ ਨੂੰ ਅੱਠ ਹਜ਼ਾਰ ਰੁਪਏ ਕੁਆਂਟਲ ਕਣਕ ਦਾ ਰੇਟ ਮਿਲੂਗਾ ਤੇ ਫਿਰ ਕਿਸਾਨਾਂ ਦੀਆਂ ਜ਼ਮੀਨਾਂ ਵੀ ਬਚਣਗੀਆਂ, ਕਿਸਾਨ ਕਰਜ਼ਾਈ ਵੀ ਨਹੀਂ ਹੋਣਗੇ, ਕਿਸਾਨ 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 ਖੁਸ਼ਹਾਲ ਹੋਣਗੇ,
ਹੂੰ
ਤੇ ਫਿਰ ਖੇਤੀ ਖੇਤਰ ਚੋਂ ਕਾਰਪੋਰੇਟ ਦੀ ਲੁੱਟ ਖਤਮ ਹੋ ਜੂਗੀ।
ਹੂੰ
ਕਾਰਪੋਰੇਟ ਦੀ ਲੁੱਟ ਖਤਮ ਹੋ ਜੂਗੀ ਨਾ।
ਜੀ ਜੀ
ਤੇ ਕੀ ਅਸੀਂ ਕਾਰਪੋਰੇਟ ਨੂੰ ਖੇਤੀ ਖੇਤਰ ਚੋਂ ਕੱਢਣ ਵਾਸਤੇ ਪੂਰੇ ਮੁਲਕ ਚੋਂ ਸਾਡੀ ਕਿਸਾਨ ਲਹਿਰ ਇੰਨੇ ਜੋਗੀ ਹੈਗੀ, ਐਡੀ ਬਣ ਗਈ ਆ?
ਹੂੰ
ਉਸ ਤੋਂ ਅਗਲੀ ਗੱਲ ਕਿ ਕੱਲਾ ਖੇਤੀ ਖੇਤਰ ਚੋਂ ਕਾਰਪੋਰੇਟ ਨਹੀਂ ਨਿਕਲੂਗਾ।
ਹੂੰ
ਫਿਰ ਜੇ ਖੇਤ ਇਹ ਸਭ ਤੋਂ ਵੱਡੇ ਖੇਤਰ ਚੋਂ ਨਿਕਲੂਗਾ, ਫਿਰ ਤਾਂ ਸਾਰਾ ਇਕਨੋਮਿਕ ਡਿਜ਼ਾਈਨ ਬਦਲਿਆ ਜਾਊਗਾ।
ਹੂੰ
ਫਿਰ ਤਾਂ ਉਹ ਪਰਚੂਨ ਚੋਂ ਵੀ ਨਿਕਲੂਗਾ, ਫਿਰ ਤਾਂ ਵੱਡੇ ਮਾਲ ਵੀ ਨਹੀਂ ਖੁੱਲਣਗੇ, ਫਿਰ ਤਾਂ ਉਹ ਸਰਕਾਰੀ ਖੇਤਰ ਵੀ ਪ੍ਰਾਈਵੇਟ ਨਹੀਂ ਹੋਊਗਾ, ਫਿਰ ਤਾਂ ਨੌਕਰੀਆਂ ਵੀ ਪੱਕੀਆਂ ਰਹਿਣਗੀਆਂ। ਕਾਰਪੋਰੇਟ ਕੱਲਾ ਖੇਤੀ ਖੇਤਰ ਚੋਂ ਜਦੋਂ ਅਸੀਂ ਬਾਹਰ ਕੱਢਣ ਚ ਹੋ ਗਏ ਨਾ, ਤੇ ਫਿਰ ਤਾਂ ਪੂਰੇ ਮੁਲਕ ਚੋਂ ਹੀ ਬਾਹਰ ਕੱਢਾਂਗੇ,
ਬਿਲਕੁਲ।
ਫਿਰ ਤਾਂ ਨੌਕਰੀਆਂ ਵੀ ਪੱਕੀਆਂ ਹੋਣਗੀਆਂ, ਛੋਟਾ ਦਰਮਿਆਨਾ ਦੁਕਾਨਦਾਰ ਵੀ ਬਚੂਗਾ, ਪਰਚੂਨ ਦੇ ਖੇਤਰ 'ਚ ਵੀ ਕਾਰਪੋਰੇਟ ਬਾਹਰ ਹੋਊਗਾ। ਹੁਣ ਇਹ ਜਿਹੜੀ ਹੈਗੀ ਆ ਕਿ ਸਰਕਾਰ ਕਾਰਪੋਰੇਟ ਬਣਾਉਂਦਾ, ਕਾਰਪੋਰੇਟ ਚਲਾਉਂਦਾ, ਉਹਨਾਂ ਦੇ ਪੈਸੇ ਨਾਲ ਚੱਲਦੀ ਆ, ਉਹਨਾਂ ਦੀਆਂ ਸੀਮਾਂ ਤੱਕ ਦਾ ਪ੍ਰਧਾਨ ਮੰਤਰੀ ਜਿਹੜਾ ਹੈਗਾ ਉਹ ਬਣਾਉਂਦਾ ਕਰਦਾ, ਪ੍ਰਚਾਰ ਕਰਦਾ। ਹੁਣ ਉਦੋਂ ਵਖਰੇਵਾਂ ਇਹੀ ਸੀਗਾ ਕਿ ਜਿਹੜਾ ਖੇਤੀ ਕਾਨੂੰਨਾਂ ਦਾ ਕਿਲ੍ਹਾ ਆਪਾਂ ਡੇਢ ਸਾਲ ਲੜ ਕੇ ਜਿੱਤਿਆ, ਐਮਐਸਪੀ ਦਾ ਕਿਲ੍ਹਾ ਇਸ ਤੋਂ ਕਿਤੇ ਵੱਡਾ ਤੇ ਉਹਦੇ ਵਾਸਤੇ ਕਿਤੇ ਵੱਡੀ ਫੌਜ ਚਾਹੀਦੀ ਆ।
ਹੂੰ ਹੂੰ
ਹੋਰ ਫੌਜ ਭਰਤੀ ਕਰੀਏ।
ਹੂੰ
ਹੋਰ ਫੌਜ ਭਰਤੀ ਕਰਨਾ ਮਤਲਬ ਕਿ ਜਿੱਦਾਂ ਦੀ ਪੰਜਾਬ 'ਚ ਲਹਿਰ ਹੈ, ਇੱਦਾਂ ਦੀ ਬੰਗਾਲ 'ਚ ਖੜੀ ਕਰੀਏ, ਬਿਹਾਰ 'ਚ ਖੜੀ ਕਰੀਏ, ਆਂਧਰਾ 'ਚ, ਤੇਲੰਗਾਨਾ, ਯੂਪੀ 'ਚ, ਹਿਮਾਚਲ 'ਚ, ਸਾਰੀਆਂ ਥਾਵਾਂ 'ਤੇ ਖੜੀ ਕਰੀਏ। ਹਿਮਾਚਲ ਦੇ ਕਿਸਾਨਾਂ ਨੂੰ ਲੱਗਣਾ ਸ਼ੁਰੂ ਹੋ ਗਿਆ ਕਿ ਐਮਐਸਪੀ ਦੀ ਗੱਲ ਸਹੀ ਆ ਬਾਈ, ਵੀ ਉਹ ਸਾਡੀ ਸੇਬਾਂ ਦੀ ਜਿਹੜੀ ਹੈਗੀ ਲੁੱਟ ਹੋ ਰਹੀ ਆ। ਕਿਉਂਕਿ ਉਹਨਾਂ ਦਿਨਾਂ 'ਚ ਹੀ ਐਨ ਐਸ ਐਸ ਓ ਦਾ ਅੰਕੜਾ ਆਇਆ ਸੀ ਕਿ ਸਤੱਤਰ ਪਰਸੈਂਟ ਇਸ ਮੁਲਕ ਦੀ ਕਿਸਾਨੀ ਨੂੰ ਇਹ ਨਹੀਂ ਪਤਾ ਕਿ ਐਮਐਸਪੀ ਹੁੰਦਾ ਕੀ ਆ।
ਇਸ ਕਰਕੇ ਉਹਨਾਂ ਨੂੰ ਪਹਿਲਾਂ ਦੱਸੀਏ ਕਿ ਐਮਐਸਪੀ ਹੁੰਦਾ ਕੀ ਆ ਤੇ ਉਹਦੇ ਆਰਗੇਨਾਈਜ਼ ਕਰਕੇ ਉਹਨਾਂ ਨੂੰ ਸਹਿਜੇ ਸਹਿਜੇ ਸਟਰਗਲਾਂ 'ਚ ਲੈ ਕੇ ਆਈਏ। ਇਤਿਹਾਸ ਦੇ ਵਿੱਚ ਕੋਈ ਵੀ ਕੰਮ ਕਿਸੇ ਆਗੂ ਦੀ ਇੱਛਾ ਮੁਤਾਬਕ ਨਹੀਂ ਹੁੰਦਾਗਾ। ਉਹ ਉਹ ਤੇ ਲੋਕ ਚੇਤਨ ਕਿੰਨੇ ਆ, ਆਰਗੇਨਾਈਜ਼ ਕਿੰਨੇ ਆ ਤੇ ਇਸ ਗੱਲ ਤੇ ਸਪਸ਼ਟ ਕਿੰਨੇ ਆ ਕਿ ਲੜਾਈ ਕਿੱਡੀ ਵੱਡੀ ਹੈਗੀ ਆ। ਜਿਹੜੇ ਲੋਕ ਇਹ ਕਹਿੰਦੇ ਸੀ ਕਿ ਦਸ ਦਿਨ ਹੋਰ ਬੈਠਣ ਦੇ ਨਾਲ ਐਮਐਸਪੀ ਗਰੰਟੀ ਕਾਨੂੰਨ ਬਣ ਜਾਣਾ ਸੀ, ਉਹਨਾਂ ਨੂੰ ਉਦੋਂ ਵੀ ਪੁੱਛਦੇ ਰਹੇ ਵੀ ਦੱਸੋ ਤੁਹਾਨੂੰ ਕੌਣ ਕਹਿੰਦਾ ਵੀ ਗਿਆਰ੍ਹਵੇਂ ਦਿਨ ਕਾਨੂੰਨ ਬਣਨਾ ਇਹ। ਜੇ ਪੰਜਾਬ ਦੇ ਵਿੱਚ ਬੈਠ ਕੇ ਅੱਜ ਪਟਿਆਲੇ ਜ਼ਿਲ੍ਹੇ 'ਚ ਅਸੀਂ ਧਰਨਾ ਲਾ ਕੇ ਜਿਹੜੇ ਲੋਕਾਂ ਨੂੰ ਲੱਗਦਾ ਕਿ ਐਮਐਸਪੀ ਦਾ ਗਰੰਟੀ ਕਾਨੂੰਨ ਬਣ ਜਾਊਗਾ, ਬਿਹਾਰ ਪੰਜਾਬ ਤੋਂ ਤਿੰਨ ਗੁਣਾ ਵੱਡਾ, ਬਿਹਾਰ 'ਚੋਂ ਕੋਈ ਬੋਲ ਨਹੀਂ ਰਿਹਾਗਾ। ਉੱਥੇ ਲੱਖਾਂ ਏਕੜ ਜ਼ਮੀਨ ਸਰਕਾਰ ਮੰਡੀਆਂ ਬਣਾਉਣ ਵਾਸਤੇ, ਵੱਡੇ ਵੱਡੇ ਗਡਾਊਨ ਬਣਾਉਣ ਵਾਸਤੇ ਤੇ ਲੱਖਾਂ ਮੁਲਾਜ਼ਮ ਭਰਤੀ ਕਰਨ ਕਰਨ ਵਾਸਤੇ ਵੀ ਖਰੀਦ ਏਜੰਸੀ ਬਣਾਉਣੀ ਆ। ਇਹ ਕੰਮ ਉੱਥੇ ਕਰੂਗੀ? ਉੱਥੋਂ ਕੋਈ ਮੰਗ ਤਾਂ ਉੱਥੋਂ ਗੱਲ ਤਾਂ ਉੱਠ ਨਹੀਂ ਰਹੀਗੀ। ਉਸ ਦਾ ਦੋ ਹਜ਼ਾਰ ਚਾਰ ਪੰਜ ਚ ਏਪੀਐਮਸੀ ਐਕਟ ਖਤਮ ਕਰਤਾ। ਆਂਧਰਾ 'ਚ ਇਦਾਂ ਹੋਊਗਾ, ਤੇਲੰਗਾਨਾ 'ਚ ਇਦਾਂ ਹੋਊਗਾ ਜੇ ਉੱਥੇ ਕਿਸਾਨ ਲਹਿਰ ਨਹੀਂ ਹੈ। ਇਹੀ ਅਸੀਂ ਕਹਿੰਦੇ ਰਹੇ ਕਿ ਵੀ ਆਪਾਂ ਮੋਰਚੇ ਨੂੰ ਇੱਥੋਂ ਸਸਪੈਂਡ ਕਰਕੇ ਚੱਲੇ ਆ, ਦੂਜੇ ਸੂਬਿਆਂ ਦੇ ਵਿੱਚ ਵੱਡੀ ਮੂਵਮੈਂਟ ਖੜੀ ਕਰੀਏ। ਤਾਂ ਤੁਸੀਂ ਅੱਜ ਵੀ ਦੇਖ ਲਓਗੇ ਪੰਜਾਬ ਤੋਂ ਬਾਹਰ ਦੂਜੇ ਸੂਬਿਆਂ 'ਚ ਐਮ ਐਮਐਸਪੀ ਦੀ ਮੰਗ ਲਈ ਕਿੱਡੇ ਕੁ ਅੰਦੋਲਨ ਹੋ ਰਹੇ ਆ। ਕੀ ਪੰਜਾਬ ਦੇ ਵਿੱਚ ਧਰਨਾ ਲਾ ਕੇ ਅਸੀਂ ਸਾਰੇ ਮੁਲਕ 'ਚ ਐਮਐਸਪੀ ਦੀ ਖਰੀਦ ਗਰੰਟੀ ਦਾ ਅੰਦੋਲਨ ਜਿਹੜਾ ਹੈਗਾ ਉਹ ਕਾਨੂੰਨ ਜਿਹੜਾ ਬਣਵਾ ਦਾਂਗੇ? ਇਹ ਮਾਮਲਾ ਅੰਡਰਸਟੈਂਡਿੰਗ ਦੇ ਫਰਕ ਦਾ ਸੀਗਾ, ਅਸੈਸਮੈਂਟ ਦੇ ਫਰਕ ਦਾ ਸੀਗਾ। ਅਸੀਂ ਇਹ ਮੰਨਦੇ ਸੀਗੇ, ਅਸੀਂ ਅੱਜ ਵੀ ਮੰਨਦੇ ਹਾਂ ਕਿ ਐਮਐਸਪੀ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦਾ ਮਤਲਬ ਆ ਇੱਕ ਤਰ੍ਹਾਂ ਦਾ ਇੱਥੋਂ ਕਾਰਪੋਰੇਟ ਦਾ ਤਖਤਾ ਪਲਟਾ ਦੇਣਾ। ਇਹ ਕੋਈ ਏਡਾ ਛੋਟੀ ਮੋਟੀ ਗੱਲ ਆ? ਇਹ ਮਜ਼ਾਕ ਬਣਾ ਰੱਖਿਆ ਵੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਮੁਤਾਬਕ ਤੁਹਾਨੂੰ ਮਿਲਣਾ ਹੈਗਾ। ਇਹ ਮਤਲਬ ਜਿਹੜੇ ਬੰਦਿਆਂ ਨੂੰ ਇਹ ਨਹੀਂ ਸਮਝਗਾ ਕਿ ਕਾਰਪੋਰੇਟ ਫੰਕਸ਼ਨਿੰਗ ਕਿਵੇਂ ਕਰਦਾ ਹੈਗਾ, ਦੁਨੀਆ 'ਚ ਤਖਤੇ ਤੱਕ ਪਲਟਾਏ ਉਹਨਾਂ ਨੇ, ਚੁਣੀਆਂ ਹੋਈਆਂ ਸਰਕਾਰਾਂ ਤੱਕ ਜਿਹੜੀਆਂ ਨੇ ਖਤਮ ਕੀਤੀਆਂ ਨੇ ਇੱਕ ਕਾਰਪੋਰੇਟ ਘਰਾਣੇ ਨੂੰ। ਜੇ ਚਿੱਲੀ ਦੇ ਰਾਸ਼ਟਰਪਤੀ ਅਲੈਦੇ ਨੇ ਨੈਸ਼ਨਲਾਈਜ਼ ਕਰਤਾ ਕਾਪਰ ਕੰਪਨੀ ਨੂੰ ਅਮਰੀਕਾ ਦੀ ਨੂੰ, ਚਿੱਲੀ ਦੇ ਵਿੱਚ ਬਗਾਵਤ ਕਰਾਈ ਔਰ ਚਿੱਲੀ ਦੇ ਰਾਸ਼ਟਰਪਤੀ ਨੂੰ ਮਰਨ ਵਾਸਤੇ ਮਜਬੂਰ ਕੀਤਾ ਗਿਆ ਉੱਨੀ ਸੌ ਤਿਹੱਤਰ ਦੇ ਵਿੱਚ। ਤੁਸੀਂ ਚਿੱਲੀ ਦੀ ਹਿਸਟਰੀ ਪੜ੍ਹ ਲਓ। ਸਦਾਮ ਹੁਸੈਨ ਨੇ ਸਿਰਫ ਡਾਲਰ ਦੀ ਹੈਜਮਨੀ ਨੂੰ ਚੈਲੰਜ ਕੀਤਾ ਸੀ ਨਾ, ਠੀਕ ਆ। ਇਸ ਕਰਕੇ ਸਾਡੇ ਇੱਥੇ ਜਿਹੜੇ ਕੁਝ ਬੰਦੇ ਕਹਿਣਗੇ ਸਰਕਾਰਾਂ ਕੋਲੇ ਪੈਸੇ ਦੀ ਕੋਈ ਘਾਟ ਨਹੀਂ, ਠੀਕ ਆ, ਪੈਸੇ ਦੀ ਕੋਈ ਘਾਟ ਨਹੀਂ, ਪਰ ਤੁਹਾਨੂੰ ਤੁਹਾਨੂੰ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਆ ਕਿ ਸਰਕਾਰਾਂ ਦਾ ਪੈਸਾ ਹੁੰਦਾ ਕਾਹਦੇ ਲਈ ਆ। ਸਰਕਾਰਾਂ ਦਾ ਪੈਸਾ ਜਿਹੜੀਆਂ ਲੋਕ ਵਿਰੋਧੀ ਸਰਕਾਰਾਂ ਨੇ ਉਹ ਤਗੜੇ ਘਰਾਣਿਆਂ ਵਾਸਤੇ ਹੁੰਦਾ ਉੱਥੇ ਪੈਸਾ, ਹਨਾ। ਇਸ ਕਰਕੇ ਜੇ ਐਮਐਸਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਤਾਂ ਇਹਦਾ ਮਤਲਬ ਆ ਕਿ ਕਾਰਪੋਰੇਟ ਦੇ ਹੱਥ ਠੂਠਾ ਫੜਾ ਦੇਣਾ ਤੇ ਕਿਸਾਨੀ ਨੂੰ ਖੁਸ਼ਹਾਲ ਕਰ ਦੇਣਾ। ਤੇ ਕੀ ਮੋਦੀ ਸਰਕਾਰ ਕਿਸੇ ਇੱਕ ਧਰਨੇ ਦੇ ਨਾਲ, ਕਿਸੇ ਇੱਕ ਸੂਬੇ ਦੀ ਮੂਵਮੈਂਟ ਦੇ ਨਾਲ ਕਾਰਪੋਰੇਟ ਨੂੰ ਕਟੋਰਾ ਫੜਾ ਦੂਗੀ?
ਨਹੀਂ ਫੜਾਊਗੀ। ਉਹਦੇ ਵਾਸਤੇ ਜੇ ਕਿਸੇ ਨੂੰ ਭੁਲੇਖਾ, ਠੀਕ ਆ, ਉਹਨੂੰ ਆਪਣਾ ਭੁਲੇਖਾ ਕੱਢ ਲੈਣਾ ਚਾਹੀਦਾ, ਉਹਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਕਿ ਪੂਰੀ ਜਿਹੜਾ ਇੱਕ ਪੂਰੇ ਗਲੋਬ ਪੱਧਰ ਤੇ ਚੱਲ ਰਿਹਾ ਹੈਗਾ। ਅਸੀਂ ਵੱਡਾ ਕਿਲ੍ਹਾ ਜਿੱਤਣ ਲਈ ਫੌਜ ਭਰਤੀ ਗੱਲ ਕਰਨ ਦੀ ਗੱਲ ਕਰਦੇ ਸੀ, ਉਹ ਅਸੀਂ ਜਿਹੜਾ ਕਿਲ੍ਹਾ ਜਿੱਤਿਆ ਉਹ ਦੁਬਾਰਾ ਕਿਲ੍ਹਾ ਖੋਹਣ ਨੂੰ ਫਿਰਦੇ ਆ। ਇਹਦਾ ਮਤਲਬ ਜਿੰਦੇ ਕਿਹੜੇ ਕਿਹੜੀਆਂ ਕਿਸਾਨ ਜਥੇਬੰਦੀਆਂ ਦੀ ਅਸੈਸਮੈਂਟ ਕਿੰਨੀ ਰੋਂਗ ਨਿਕਲੀ ਆ, ਔਰ ਜਿਹੜੇ ਕਹਿੰਦੇ ਐਮਐਸਪੀ ਤੇ ਗਰੰਟੀ ਕਾਨੂੰਨ ਬਣਨਾ ਹੈਗਾ, ਉਹਨਾਂ ਦਾ ਡਰਾਫਟ ਤੇ ਅਜੇ ਤੱਕ ਬਿਆਨ ਤੱਕ ਨਹੀਂ ਆਇਆਗਾ। ਉਹ ਤਿੰਨ ਕਾਨੂੰਨਾਂ ਦੀ ਵਾਪਸੀ ਤੇ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਦਾ ਕੋਈ ਬਿਆਨ ਆਇਆ? ਇਸ ਕਰਕੇ ਜਿਹੜੀ ਲੜਾਈ ਹੈਗੀ ਆ, ਇਹਨੂੰ ਏਕੇ ਦੇ ਨਾਲ, ਇੱਕ ਵੱਡੀ ਕਿਸਾਨ ਲਹਿਰ ਦੇ ਨਾਲ ਸੰਯੁਕਤ ਕਿਸਾਨ ਮੋਰਚਾ ਅੱਜ ਵੀ ਕੋਸ਼ਿਸ਼ ਕਰ ਰਿਹਾ। ਜਿਹੜੇ ਸੰਯੁਕਤ ਕਿਸਾਨ ਮੋਰਚੇ ਤੋਂ ਵੱਖਰੇ ਹੋ ਕੇ ਗਏ ਆ, ਵੱਖਰੇ ਧੜੇ ਬਣਾਏ ਆ, ਕੁਝ ਬੰਦੇ ਕਹਿੰਦੇ ਵੀ ਸੰਯੁਕਤ ਕਿਸਾਨ ਮੋਰਚਾ ਨਹੀਂ ਕਰਦਾਗਾ। ਜਿਹੜੇ ਯਾਰ ਸੰਯੁਕਤ ਕਿਸਾਨ ਮੋਰਚੇ 'ਚ ਫੁੱਟ ਪਾ ਕੇ ਗਏ, ਤੁਸੀਂ ਉਹਨਾਂ ਨੂੰ ਕਹੋ। ਸੰਯੁਕਤ ਕਿਸਾਨ ਮੋਰਚੇ ਨੇ ਤਾਂ ਕੱਲ੍ਹ ਨੂੰ ਵੀ ਪਟਿਆਲੇ ਉਹਨਾਂ ਨਾਲ ਬੈਠਣਾ ਕਿ ਯੂਨਿਟੀ ਕਰਗੇ, ਇਕੱਠੇ ਹੋਈਏ, ਏਕਤਾ ਕਰਕੇ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣ ਲਈ ਮੁਲਕ ਪੱਧਰ 'ਚ ਜਿਹੜੀ ਕਿਸਾਨ ਲਹਿਰ ਖੜੀ ਕਰਗੇ। ਹੁਣ ਜੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਆ ਕਿ ਅਠਾਰਾਂ ਲੱਖ ਕਰੋੜ ਰੁਪਏ ਦੇ ਕਰੀਬ ਪੰਜਾਬ ਇਸ ਮੁਲਕ ਦੀ ਕਿਸਾਨੀ ਸਿਰ ਕਰਜ਼ਾ, ਇਸ ਤੋਂ ਵੱਧ ਕਿਸਾਨੀ ਕਰਜ਼ੇ ਨੂੰ ਕਾਰਪੋਰੇਟ ਨੂੰ ਰਾਈਟ ਆਫ ਕਰਤਾ ਕੇਂਦਰ ਸਰਕਾਰ ਨੇ। ਹੁਣ ਕਰਜ਼ੇ ਤੇ ਜੇ ਮੁਲਕ ਪੱਧਰ ਦੀ ਮੂਵਮੈਂਟ ਬਣੂਗੀ, ਏਜੰਟ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰ ਦਿੱਤਾ ਜਾਵੇ ਕਿ ਕਾਰਪੋਰੇਟ ਨਹੀਂ, ਤੁਸੀਂ ਕਿਸਾਨ ਬਾਰੇ ਸੋਚੋ। ਇਸ ਪੱਧਰ ਦੀ ਕਿਸਾਨ ਲਹਿਰ ਸਾਨੂੰ ਜਿਹੜੀ ਆ ਉਹ ਉਸਾਰਨੀ ਪੈਣੀ ਆ। ਜਿਹੜਾ ਦਸ ਦਿਨ ਹੋਰ ਬਹਿ ਲੈਂਦੇ, ਵੀਹ ਦਿਨ ਹੋਰ ਬਹਿ ਲੈਂਦੇ, ਇਸ ਤਰ੍ਹਾਂ ਦੀਆਂ ਜਿਹੜੀਆਂ ਕੱਚ ਘਰੜ ਗੱਲਾਂ ਨੇ, ਕੱਚ ਘਰੜ ਗੱਲਾਂ ਨੇ, ਇਹਦੇ ਨਾਲ ਨਹੀਂ ਮਸਲੇ ਹੱਲ ਹੋਣਗੇ। ਇੱਕ ਲੜਾਈ ਇੱਕ ਲੜਾਈ ਠੀਕ ਆ, ਇੱਕ ਹਰੇਕ ਲੜਾਈ ਦਾ ਇੱਕ ਪੜਾਅ ਹੁੰਦਾ।
ਤੁਹਾਨੂੰ ਲੱਗਦਾ ਵੀ
ਕਿਸਾਨੀ ਨੂੰ ਜੇ ਆਪਾਂ ਇਹ ਕਹਿੰਦੇ ਨਾ ਜਿਹੜੇ ਬੰਦੇ ਨੂੰ ਲੱਗਦਾ ਦਸ ਦਿਨ ਹੋ, ਵੀਹ ਦਿਨ ਹੋਰ, ਇਹਦਾ ਮਤਲਬ ਆ ਕਿ ਹਜੇ ਚੇਤਨ ਕਰਨ ਦੀ ਬਹੁਤ ਲੋੜ ਆ। ਜਿਹੜੇ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਪੱਕੇ ਧਰਨੇ ਹੀ ਸਾਰੇ ਮਸਲਿਆਂ ਦਾ ਹੱਲ ਹੈਗਾ, ਉਹ ਫਿਰ ਇਤਿਹਾਸ ਤੋਂ ਬਹੁਤ ਅਣਜਾਣ ਆ। ਇਤਿਹਾਸ ਦੇ ਵਿੱਚ ਲੁਟੇਰਿਆਂ ਨੂੰ ਕਦੇ ਧਰਨਿਆਂ ਦੇ ਨਾਲ ਨਹੀਂ ਪਲਟਾਇਆ ਗਿਆ ਗਾ। ਮੋਦੀ ਸਰਕਾਰ ਨੇ ਉਦੋਂ ਵੀ ਪਾਲਿਸੀ ਨਹੀਂ ਵਾਪਸ ਲਈ, ਕਾਨੂੰਨ ਵਾਪਸ ਲਏ ਹੈਗੇ ਆ, ਪਾਲਿਸੀ ਹਜੇ ਵੀ ਉਹ ਆ। ਤੇ ਪਾਲਿਸੀਆਂ ਬਦਲਾਉਣ ਦੇ ਵਾਸਤੇ ਬਹੁਤ ਵੱਡੀ ਉਥਲ-ਪੁਥਲ ਜਿਹੜੀ ਹੈਗੀ ਆ ਕਰਨੀ ਪੈਂਦੀ ਆ। ਓਡੀ ਵੱਡੀ ਕਿਸਾਨ ਲਹਿਰ ਸਾਨੂੰ ਇਸ ਮੁਲਕ ਦੇ ਵਿੱਚ ਉਸਾਰਨ ਦੀ ਜ਼ਰੂਰਤ ਆ। ਜਿਹੜਾ ਮੈਂ ਕਹਿ ਰਿਹਾ ਸੀ ਕਿ ਚੇਤਨਾ ਦਾ ਪੱਧਰ ਜਿੰਨਾ ਕਿਸਾਨੀ ਦਾ ਬਣਿਆ ਓਨੀ ਉਹ ਲੜੀ। ਜੇ ਸਤੱਤਰ ਪਰਸੈਂਟ ਨੂੰ ਇਹ ਨਹੀਂ ਪਤਾ ਕਿ ਐਮਐਸਪੀ ਦਾ ਐਮਐਸਪੀ ਹੁੰਦਾ ਕੀ ਆ, ਉਹਦਾ ਚੇਤਨਾ ਪੱਧਰ ਹਜੇ ਵਧਾਵਾਂਗੇ, ਜਿੰਨਾ ਵਧਾਵਾਂਗੇ ਓਨੀ ਉਹ ਲੜੂਗੀ। ਜਿੱਦਣ ਕਿਸਾਨੀ ਦਾ ਚੇਤਨਾ ਪੱਧਰ ਇਸ ਪਸੀਅਤ ਪੱਧਰ ਤੱਕ ਲੈ ਗਏ ਇਸ ਮੁਲਕ ਦੇ ਦੂਸਰੇ ਲੋਕਾਂ ਦਾ ਕਿ ਕਾਰਪੋਰੇਟ ਨੂੰ ਇਸ ਮੁਲਕ ਚੋਂ ਕੱਢੇ ਬਿਨਾਂ ਸਾਮਰਾਜੀ ਨੀਤੀਆਂ ਨੂੰ ਰੱਦ ਕਰਵਾਏ ਬਿਨਾਂ ਇੱਥੇ ਬਈ ਛੋਟਾ ਦਰਮਿਆਨਾ ਬਚ ਨਹੀਂ ਸਕਦਾ ਗਾ। ਇਹ ਗੱਲ ਲੋਕਾਂ ਦੇ ਖਾਨੇ 'ਚ ਪਾਏ ਬਿਨਾਂ ਗੱਲ ਅੱਗੇ ਨਹੀਂ ਤੁਰਨੀ ਗੀ। ਜਿਹੜਾ ਇਹ ਵਰਤਾਂਤ ਬਣਾਇਆ ਗਿਆ, ਰਲ ਗਏ ਜੀ, ਵਿਕ ਗਏ ਜੀ, ਪੈਸੇ ਖਾ ਗਏ ਜੀ, ਪਹਿਲਾਂ ਭੱਜ ਆਏ ਜੀ, ਇਹ ਕਿਸਾਨਾਂ ਨੂੰ ਚੇਤਨ ਕਰਨ ਵਾਲਾ ਕੰਮ ਨਹੀਂ ਹੈਗਾ ਗਾ।
ਹੂੰ
ਇਹ ਇੱਕ ਜਿੱਤੀ ਹੋਈ ਤਾਕਤ, ਜਿਹੜੇ ਲੋਕ ਜਿੱਤੇ, ਜਿਨ੍ਹਾਂ ਨੇ ਲੋਕਾਂ ਨੂੰ ਹਨੇਰੇ 'ਚ ਇੱਕ ਰੌਸ਼ਨੀ ਦਿਖਾਈ, ਉਹਨਾਂ ਦੇ ਸਿਰ ਖੇਹ ਪਾਉਣਾ ਔਰ ਸਰਕਾਰ ਦੇ ਹੱਥ ਠੋਕੇ ਬਣਨ ਵਾਲੀ ਗੱਲ ਆ। ਸਰਕਾਰ ਦੇ ਹੱਥ ਠੋਕੇ ਨਾ ਬਣੋ। ਡਬਲਯੂ ਟੀ ਓ ਦਸ ਦਿਨਾਂ ਦੇ ਹੋਰ ਧਰਨੇ ਨਾਲ ਨਹੀਂ ਖਤਮ ਹੋਣੀ ਸੀ। ਅੰਬਾਨੀ ਅਡਾਨੀ ਨੇ ਦਸ ਦਿਨ ਦਿੱਲੀ ਹੋਰ ਬਹਿ ਕੇ ਨਹੀਂ ਖਤਮ ਹੋ ਜਾਣਾ ਸੀਗਾ। ਇਸ ਕਰਕੇ ਜੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਤੇ ਸਵਾ ਸੱਤ ਸੌ ਇਕੱਲੇ ਪੰਜਾਬ ਦਾ ਹੋਇਆ, ਤੇ ਲੋਕਾਂ ਦੀ ਸਪੋਰਟ ਤਾਂ ਤੁਸੀਂ ਦੇਖੋ ਕਿ ਮੋਦੀ ਨੇ ਐਲਾਨ ਕੀਤਾ ਸੀਗਾ, ਸੰਯੁਕਤ ਕਿਸਾਨ ਮੋਰਚੇ ਨੇ ਤਾਂ ਜਿੱਤ ਦਾ ਐਲਾਨ ਹੀ ਨਹੀਂ ਕੀਤਾ ਸੀਗਾ, ਤੇ ਲੋਕਾਂ ਨੇ ਪਟਾਕੇ ਚਲਾਤੇ ਪੰਜਾਬ 'ਚ, ਲੋਕਾਂ ਨੇ ਤਾਂ ਜਿੱਤ ਮੰਨ ਲਈ।
ਜੀ।
ਇਹਦਾ ਮਤਲਬ ਲੋਕ ਤਾਂ ਉੱਥੇ, ਲੋਕਾਂ ਦੀ ਚੇਤਨਾ ਇਸ ਗੱਲ ਤੱਕ ਸੀ ਕਿ ਤਿੰਨ ਖੇਤੀ ਕਾਨੂੰਨ ਰੱਦ ਕਰਾਉਣੇ ਆ, ਰੱਦ ਹੋ ਗਏ। ਹੁਣ ਜਦੋਂ ਲੋਕਾਂ ਨੂੰ ਇਸ ਗੱਲ ਲੈ ਕੇ ਜਾਵਾਂ ਕਿ ਬਈ ਡਬਲਯੂ ਟੀ ਓ ਤੋਂ ਬਾਹਰ ਕੱਢਣਾ, ਕਾਰਪੋਰੇਟ ਨੂੰ ਖੇਤੀ ਤੋਂ ਬਾਹਰ ਕੱਢਣਾ, ਤੇ ਜਿੱਦਣ ਕਾਰਪੋਰੇਟ ਨੂੰ ਖੇਤੀ ਤੋਂ ਬਾਹਰ ਕੱਢਤਾ, ਉਦਣ ਸਾਨੂੰ ਕਹਿਣ ਦੀ ਲੋੜ ਨਹੀਂ ਹੋਊਗੀ, ਲੋਕ ਆਪੇ ਹੀ ਪਟਾਕੇ ਚਲਾ ਦੇਣਗੇ। ਜਿੱਥੋਂ ਤੱਕ ਲੋਕਾਂ ਦੀ ਚੇਤਨਾ ਲੈ ਕੇ ਗਏ ਸੀ ਨਾ, ਜਿੱਦਣ ਉੱਥੋਂ ਤੱਕ ਉਹਨਾਂ ਹਾਸਲ ਹੋ ਗਿਆ, ਲੋਕਾਂ ਨੇ ਖੁਸ਼ੀ ਮਨਾ ਲਈ। ਇਸ ਕਰਕੇ ਕੋਈ ਲੜਾਈ ਆਗੂ ਨੂੰ ਲੋਕਾਂ ਤੋਂ ਇੱਕ ਕਦਮ ਅੱਗੇ ਹੋਣਾ ਚਾਹੀਦਾ। ਜੇ ਲੋਕ ਦਸ ਕਦਮ ਤੁਰਨ ਨੂੰ ਤਿਆਰ ਆ, ਲੋਕ ਆਗੂ ਨੂੰ ਗਿਆਰਾਂ ਕਦਮ ਤੁਰਨਾ ਚਾਹੀਦਾ। ਪਰ ਜੇ ਲੋਕ ਦਸ ਕਦਮ ਤੁਰਨ ਨੂੰ ਤਿਆਰ ਆ ਤੇ ਆਗੂ ਵੀਹ ਕਦਮ ਤੁਰਦਾ, ਫਿਰ ਆਗੂ ਤੇ ਲੋਕਾਂ 'ਚ ਫਰਕ ਪੈ ਜਾਣਾ ਹੁੰਦਾ। ਫਿਰ ਆਗੂਆਂ ਦਾ ਸਮਾਜ 'ਚੋਂ, ਲੋਕਾਂ 'ਚੋਂ ਨਿਖੜ ਜਾਣਾ ਜਿਹੜਾ ਹੈਗਾ ਉਹ ਤੈਅ ਹੁੰਦਾ।
ਤੁਹਾਨੂੰ ਲੱਗਦਾ ਕਿ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਇਹ ਵਰਤਾਂਤ ਬਹੁਤ ਸਿਰਜੇ ਗਏ, ਇਹ ਵਰਤਾਂਤ ਤੇ ਕਿਸਾਨ ਆਗੂਆਂ ਦੇ ਵਿੱਚ, ਕਿਸਾਨਾਂ ਦੇ ਵਿੱਚ ਫੁੱਟ ਪਾਊ ਨੀਤੀ ਵੀ ਜਿਹੜੀ ਹੈ, ਕਿਉਂਕਿ ਉਸ ਕਿਸਾਨ ਅੰਦੋਲਨ ਤੋਂ ਬਾਅਦ ਜਿਹੜੀ ਆ ਉਸ ਚੀਜ਼ ਨੇ ਵੀ ਕੰਮ ਕੀਤਾ, ਸ਼ਾਇਦ ਉਹ ਕਿਸਾਨੀ ਕਿਸਾਨੀ ਜਿਹੜੇ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਏ ਸੀ, ਹੋ ਸਕਦਾ ਉਹਨਾਂ ਦੇ ਉਹ ਉਸ ਜਿੱਤ ਦਾ ਕੋਈ ਡਰ ਹੋਵੇ ਵੀ ਜਿਸ ਤਰ੍ਹਾਂ ਦੇ ਨਾਲ ਕਿਸਾਨ ਆਗੂਆਂ ਦੇ ਵਿੱਚ, ਕਿਸਾਨ ਜਥੇਬੰਦੀਆਂ ਦੇ ਵਿੱਚ ਫੁੱਟ ਪਾਊ ਨੀਤੀ ਨੇ ਕੰਮ ਕੀਤਾ।
ਦੇਖੋ, ਸਾਰਾ ਕੁਝ ਹੀ ਸਰਕਾਰ ਨੇ ਤਾਂ ਆਪਣਾ ਕੰਮ ਕਰਨਾ ਹੀ ਹੈ। ਅਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਜਾਣਨ, ਸਮਝਣ ਵੀ ਕਿਹੜੀ ਕਿਸਾਨ ਜਥੇਬੰਦੀ ਦਾ ਉਦੇਸ਼ ਕੀ ਆ, ਉਹ ਕੀ ਕਰਨਾ ਚਾਹੁੰਦੀ ਆ, ਉਹਦੀ ਕੀ ਸਮਝ ਆ ਪੰਜਾਬ ਦੇ ਮੁੱਦਿਆਂ ਬਾਰੇ, ਉਹਦੀ ਕੀ ਸਮਝ ਆ ਇਸ ਮੁਲਕ ਦੇ ਮੁੱਦਿਆਂ ਬਾਰੇ, ਉਹ ਕੀ ਸਮਝਦੀ ਹੈ ਕਿਸਾਨੀ ਦੀ ਮੁਕਤੀ ਹੋ ਕਿਵੇਂ ਸਕਦੀ ਆ। ਇਹ ਗੱਲਾਂ ਨੂੰ ਸੁਣਨ, ਜਾਣਨ, ਪੁੱਛਣ ਸਾਰਿਆਂ ਤੋਂ।
ਹੂੰ
ਠੀਕ ਆ, ਕੱਲਾ ਇਹ ਇੱਦਾਂ ਤਾਂ ਨਹੀਂ ਗਾ ਵੀ ਕੋਈ ਮੈਂ ਹੁਣ ਬੋਲਤਾ Facebook ਬੋਲਤਾ, ਕਿਸੇ ਨੇ ਵੀਡੀਓ ਸੁਣ ਲਈ ਤੇ ਇਹਦੇ ਨਾਲ ਗੱਲ ਚੱਲ ਜੂਗੀ।
ਜੀ।
ਅਸੀਂ ਕਹਿੰਦੇ ਇੱਕ ਚਰਚਾ ਹੋਵੇ, ਠੀਕ ਆ।
ਹੂੰ
ਇਸ ਗੱਲ ਤੋਂ ਬਾਹਰ ਆ ਕੇ ਵੀ ਉਹ ਰਲ ਗਿਆ ਜੀ, ਉਹ ਵਿਕ ਗਿਆ ਜੀ, ਉਹ ਭੱਜ ਆਇਆ ਜੀ।
ਹਾਂ
ਸੰਯੁਕਤ ਕਿਸਾਨ ਮੋਰਚੇ ਬਾਰੇ ਜਿਹੜੇ ਬੰਦਿਆਂ ਨੇ ਇਹ ਗੱਲਾਂ ਬੋਲੀਆਂ, ਤਿੰਨ ਕਰੋੜ ਲੈ ਲਿਆ ਜੀ, ਆਹ ਲੈ ਲਿਆ ਜੀ, ਆਹ ਲੈ ਲਿਆ ਜੀ, ਆਹ ਲੈ ਲਿਆ।
ਹੂੰ ਹੂੰ
ਮੋਦੀ ਸਰਕਾਰ ਨੂੰ ਜਿਹਨੂੰ ਏਡੀ ਵੱਡੀ ਇਤਿਹਾਸਕ ਹਾਰ ਦਾ ਸਾਹਮਣਾ ਕਰਨਾ ਪਿਆ, ਉਹ ਹਾਰ ਕੇ ਤਿੰਨ ਹਜ਼ਾਰ ਤਿੰਨ ਹਜ਼ਾਰ ਕਰੋੜ ਰੁਪਏ ਦੇਊਗਾ ਕਿਸੇ ਨੂੰ? ਕਿੱਡੀਆਂ ਕਿੱਡੀਆਂ ਮਤਲਬ ਬਚਕਾਨਾ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ।
ਹੂੰ
ਇਹ ਗੱਲਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੀ ਸਮਝ ਬਣਾਉਣੀ ਪੈਣੀ ਹੈਗੀ ਆ।
ਤੁਸੀਂ ਐਮਐਸਪੀ ਦੀ ਗੱਲ ਕੀਤੀ ਆ ਕਿ ਜਿੰਨੀ ਕੁ ਸਮਰੱਥਾ ਦੇ ਨਾਲ ਇੱਕ ਕਿਸਾਨ ਅੰਦੋਲਨ ਲੜਿਆ ਜਾ ਰਿਹਾ ਜਾਂ ਇੱਕ ਮਰਨ ਵਰਤ ਦੇ ਤੌਰ ਤੇ ਕਿਹਾ ਜਾ ਰਿਹਾ ਕਿ ਭਾਈ ਕਿਸਾਨੀ ਮੰਗਾਂ ਮੰਨੀਆਂ ਜਾਣ, ਇੰਨੀ ਸਮਰੱਥਾ ਜਾਂ ਇੱਕ ਮਰਨ ਵਰਤ ਐਮਐਸਪੀ ਦਾ ਕਾਨੂੰਨ, ਗਰੰਟੀ ਕਾਨੂੰਨ ਬਣਾ ਸਕਦਾ ਹੈ?
ਦੇਖੋ, ਜਿਹੜਾ ਬੰਦਾ ਸੰਘਰਸ਼ ਕਰ ਰਿਹਾ ਉਹਦੇ ਬਾਰੇ ਤਾਂ ਅਸੀਂ ਕੋਈ ਟਿੱਪਣੀ ਨਹੀਂ ਕਰਦੇ ਗੇ।
ਜੀ।
ਸੰਯੁਕਤ ਕਿਸਾਨ ਮੋਰਚੇ ਦੀ ਅਸੈਸਮੈਂਟ ਆ ਕਿ ਐਮਐਸਪੀ ਦੀ ਸਵਾਮੀਨਾਥਨ ਕਮਿਸ਼ਨ ਮੁਤਾਬਕ ਸਮੁੱਚੇ ਮੁਲਕ 'ਚ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਵਾਸਤੇ ਇਸ ਮੁਲਕ 'ਚ ਓਡੀ ਵੱਡੀ ਕਿਸਾਨ ਲਹਿਰ ਨਹੀਂ ਹੈ, ਇਹਨੂੰ ਉਸਾਰਨਾ ਪਊਗਾ। ਔਰ ਜਦੋਂ ਇਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਸੰਯੁਕਤ ਕਿਸਾਨ ਮੋਰਚਾ ਉਦੋਂ ਦਿੱਲੀ ਜਾ ਕੇ ਚੌਦਾਂ ਮਾਰਚ ਨੂੰ ਮਹਾਂ ਪੰਚਾਇਤ ਕਰਕੇ ਆਇਆ। ਲਗਾਤਾਰ ਅਲੱਗ-ਅਲੱਗ ਤਰ੍ਹਾਂ ਦੇ ਉਹ ਪ੍ਰੋਗਰਾਮ ਪੂਰੇ ਮੁਲਕ 'ਚ ਦੇ ਰਿਹਾ ਕਿ ਕਿਸਾਨੀ ਨੂੰ ਇਸ ਗੱਲ ਤੇ ਲਿਆਂਦਾ ਜਾਵੇ। ਜਿੱਦਣ ਕਿਸਾਨੀ ਇਸ ਗੱਲ ਤੇ ਆਊਗੀ, ਐ ਨਹੀਂ ਹੁਣ ਲੜ ਨਹੀਂ ਰਹੇਗੇ, ਲੜਾਈ ਤਾਂ ਹੁਣ ਵੀ ਜਾਰੀ ਆ। ਲੜਾਈ ਦੀਆਂ ਅਲੱਗ-ਅਲੱਗ ਸ਼ਕਲਾਂ ਜਿਹੜੀਆਂ ਨੇ, ਕਿਹੜੇ ਸਮੇਂ ਤੁਹਾਡੀ ਕਿੰਨੀ ਤਾਕਤ ਆ, ਉਹਦੇ ਮੁਤਾਬਕ ਕਿੱਦਾਂ ਦਾ ਘੋਲ ਦਾ, ਲੜਾਈ ਦੀ ਕਿੱਦਾਂ ਦਾ ਰੂਪ ਹੋ ਸਕਦਾ, ਉਹ ਇਸ ਗੱਲ ਤੇ ਜਿਹੜਾ ਹੈਗਾ ਉਹ ਨਿਰਭਰ ਕਰਦਾ ਹੈਗਾ। ਤੋ ਜਿਵੇਂ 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 ਖੇਤੀ ਕਾਨੂੰਨ ਆਏ, ਜਦੋਂ ਕਿਸਾਨਾਂ ਦੀ ਚੇਤਨਾ ਇਸ ਗੱਲ ਤੇ ਪਹੁੰਚ ਗਈ ਕਿ ਯਾਰ ਇਹ ਦਿੱਲੀ ਰੱਦ ਹੋਣੇ ਆ, ਦਿੱਲੀ ਘੇਰੀ ਆਪਾਂ, ਹਨਾ। ਇਸ ਕਰਕੇ ਡਬਲਯੂ ਟੀ ਓ ਤੇ ਕਾਰਪੋਰੇਟ ਨੂੰ ਮੁਲਕ ਚੋਂ ਬਾਹਰ ਕੱਢਣ ਤੇ ਇੱਕ ਵੱਡੀ ਕਿਸਾਨ ਲਹਿਰ ਦੀ ਜ਼ਰੂਰਤ ਆ। ਉਹ ਕਿਸਾਨ ਲਹਿਰ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣ ਵਾਸਤੇ ਹਜੇ ਓਨੇ ਜੋਗੀ ਸਾਡੇ ਮੁਲਕ ਦੀ ਕਿਸਾਨ ਲਹਿਰ ਨਹੀਂ ਗੀ। ਜੇ ਕੋਈ ਐਮਐਸਪੀ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਆਉਣ ਵਾਲੇ ਕੁਝ ਦਿਨਾਂ 'ਚ ਬਣਾ ਦਿੰਦਾ, ਅਸੀਂ ਮੰਨ ਲਾਂਗੇ ਸਾਡੀ ਅਸੈਸਮੈਂਟ ਬਿਲਕੁਲ ਗਲਤ ਸੀ ਤੇ ਉਹਨਾਂ ਦੀ ਬਿਲਕੁਲ ਸਹੀ ਸੀ। ਜੇ ਨਹੀਂ ਮੰਨਦਾਗਾ, ਕੀ ਉਹ ਮੰਨਣਗੇ ਕਿ ਯਾਰ ਅਸੀਂ ਬਿਲਕੁਲ ਗਲਤ ਅਸੈਸਮੈਂਟ ਸੀ ਸਾਡੀ, ਠੀਕ ਆ, ਇਹ ਅਸੀਂ ਓਨੀ ਕਿਸਾਨਾਂ ਦੀ ਤਾਕਤ ਨਹੀਂ ਸੀਗੀ? ਜੇ ਖੇਤੀ ਕਾਨੂੰਨ ਰੱਦ ਕਰਾਉਣ ਵਾਲੀ ਤਾਕਤ ਸੀ, ਉਹਨੂੰ ਵੀ ਤੁਸੀਂ ਤਿੰਨ ਥਾਵਾਂ ਤੇ ਖੰਡਾ ਕੇ ਤੇ ਉਸ ਤੋਂ ਵੱਡਾ ਕਿਲ੍ਹਾ ਜਿੱਤਣਾ ਚਾਹੁੰਦੇ ਹੋ, ਇਹਦਾ ਹੁਣ ਕੀ ਮਤਲਬ ਬਣਦਾ, ਇਹ ਲੋਕ ਆਪ ਸਮਝਣ।
ਸੋ ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ।
ਮੇਰੇ ਨਾਲ ਕਿਸਾਨ ਆਗੂ ਬਾਈ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।